ਫੋਟੋ ਖਿਚਾ ਲੈ ਜਰਾ, ਇਧਰ ਮਾੜਾ ਜਿਹਾ ਮੂੰਹ ਕਰਕੇ ਇੱਧਰ ਦੇਖ ਲੈ ਯਾਰ। ਜੈਕਾਰਾ ਏ ਵੀਰ ਬਜਰੰਗੇ, ਜੋ ਬੋਲੇ ਸੋ ਨਿਹਾਲ। ਕੀ ਜੈ। ਬੋਲੇ ਸ਼ੰਕਰ ਭਗਵਾਨ ਕੀ ਜੈ, ਉਮਾਪਤੀ ਮਹਾਦੇਵ ਕੀ ਜੈ, ਜਗਦੀਆਂ ਜੋਤਾਂ ਵਾਲੀ ਮਾਂ। ਮਾਰੀ ਮਾਰੀ ਲੜਕ ਮਹਿੰਦੀਆਂ ਮਾਰੀ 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 ਲੜਕ ਮਹਿੰਦੀਆਂ ਮਾਰੀ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਅੱਜ ਭਗਵਾਨ ਸ਼ਿਵ ਦੀ ਮਹਾ ਸ਼ਿਵਰਾਤਰੀ ਦੇ ਇਸ ਸ਼ੁਭ ਪਾਵਨ ਅਵਸਰ ਦੇ ਉੱਪਰ ਭੱਟ ਸੰਕੀਰਤਨ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਦਾ ਆਯੋਜਨ ਭੱਟ ਵਾਲੇ ਸ਼ਿਵਾਲਾ ਚੋਈ ਬਾਜ਼ਾਰ ਵਿਖੇ ਰਾਮਲੀਲਾ ਗਰਾਊਂਡ ਤੋਂ ਕੀਤਾ ਗਿਆ। ਉੱਥੋਂ ਇਹਦੀ ਸ਼ੁਰੂਆਤ ਹੁੰਦੇ ਹੋਏ ਸਾਰੇ ਅਨੰਦਪੁਰ ਸਾਹਿਬ ਦੇ ਬਾਜ਼ਾਰਾਂ ਅਤੇ ਗਲੀਆਂ 'ਚ ਹੁੰਦੇ ਹੋਏ ਦੁਬਾਰਾ ਫੇਰ ਭੱਟ ਵਾਲੇ ਸ਼ਿਵਾਲੇ ਜਾ ਕੇ ਹੀ ਇਹਦਾ ਸਮਾਪਨ ਹੋਏਗਾ। ਤੇ ਇਸ ਪ੍ਰੋਗਰਾਮ ਦੇ ਉਪਲਕਸ਼ 'ਚ ਕੱਲ੍ਹ ਨੂੰ ਸ਼ਿਵਰਾਤਰੀ ਦੇ ਵਰਤ ਔਰ ਸ਼ਿਵ ਪੂਜਨ ਦਾ ਆਯੋਜਨ ਸਾਰੇ ਅਨੰਦਪੁਰ ਸਾਹਿਬ ਦੇ ਸ਼ਿਵ ਮੰਦਰਾਂ 'ਚ ਕੀਤਾ ਗਿਆ ਹੈ। ਤੇ ਪਰਸੋਂ ਸੋਮਵਾਰ ਨੂੰ ਇੱਕ ਵਿਸ਼ਾਲ ਭੰਡਾਰੇ ਦਾ ਵਿਤਰਨ ਅਨੰਦਪੁਰ ਸਾਹਿਬ ਦੀਆਂ ਦਾਨੀ ਜੋ ਸੰਗਤਾਂ ਹੈਗੀਆਂ, ਉਹਨਾਂ ਦੇ ਦੁਆਰਾ ਭੱਟ ਸੰਕੀਰਤਨ ਮੰਡਲ ਦੇ ਸਹਿਯੋਗ ਨਾਲ ਕੀਤਾ ਗਿਆ ਹੈ। ਯਾਤਰਾ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾਈ ਹੋਈ ਭਗਵਾਨ ਦੀ ਪਾਲਕੀ ਔਰ ਬੈਂਡਾਂ ਦੇ ਜੋ ਬੈਂਡਾਂ ਦੀਆਂ ਧੁਨਾਂ ਦੇ ਨਾਲ ਭਗਵਾਨ ਦੀ ਬਹੁਤ ਹੀ ਸੁੰਦਰ ਪਾਲਕੀ ਔਰ ਜੋ ਭਗਵਾਨ ਦੇ ਭਗਤ ਗਣ ਹੈ, ਉਹਨਾਂ ਦਾ ਗੁਣਗਾਨ ਕਰਦੇ ਹੋਏ ਸਾਰੇ ਸ਼ਹਿਰ 'ਚ ਘੁੰਮਦੇ ਹੋਏ ਦੁਬਾਰਾ ਮੰਦਿਰ ਦੇ ਵਿੱਚ ਜਾ ਕੇ ਵਿਸ਼ਰਾਮ ਕਰਨਗੇ। ਉੱਥੇ ਆਰਤੀ ਤੋਂ ਬਾਅਦ ਇਸ ਸ਼ੋਭਾ ਯਾਤਰਾ ਦਾ ਸਮਾਪਨ ਹੋਏਗਾ। ਮੈਂ ਸਾਰੇ ਅਨੰਦਪੁਰ ਸਾਹਿਬ ਦੇ ਸ਼ਿਵ ਭਗਤਾਂ ਦਾ, ਬਾਜ਼ਾਰ 'ਚ ਜਿਨ੍ਹਾਂ ਵੱਲੋਂ ਵੀ ਪ੍ਰਸਾਦ ਵਿਤਰਨ, ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ, ਪ੍ਰਸਾਦ ਵਿਤਰਨ ਗਿਆ ਕੀਤਾ ਗਿਆ, ਮੈਂ ਬਹੁਤ ਬਹੁਤ ਧੰਨਵਾਦ ਤੁਹਾਡੇ ਮਾਧਿਅਮ ਨਾਲ ਉਹਨਾਂ ਦਾ ਕਰਦਾ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।